ਡਾਕਟਰ ਕਮਲ ਸਾਂਪਲਾ ਜੀ, ਜਿਹੜਾ ਹਮੇਸ਼ਾ ਹੀ ਜਿਹੜੀ ਸਮਾਜ ਦੀ ਸੇਵਾ ਲਈ
ਉਹ ਸਰਟੀਫਿਕੇਟ ਹੋਰ ਦਾ ਲੈ ਕੇ ਬੈਠਾ।
ਔਰ ਬਹੁਤ ਯੋਗਦਾਨ ਇਹਨਾਂ ਦੀ ਸਮਾਜ ਸੇਵਾ ਵਿੱਚ ਤੇ
ਇਹ ਸਾਡੇ ਬੱਬੂ ਭਾਜੀ, ਵਿਧੀ ਚੰਦ ਜੀ ਹੈਂ, ਅਠਤਾਲੀ ਅਠਤਾਲੀ ਨਿਊਜ਼ ਚੈਨਲ ਤੋਂ ਸਾਡੇ ਵੀਰ ਪਹੁੰਚੇ ਨੇ ਸੋ ਬਲੱਡ ਡੋਨੇਟ ਕਰਨ ਲਈ। ਸੋ ਇਹਨਾਂ ਨਾਲ ਵੀ ਆਪਾਂ ਗੱਲ ਕਰਦੇ ਆ, ਬੜੇ ਖੁਸ਼ ਨਜ਼ਰ ਆ ਰਹੇ ਆ, ਬਲੱਡ ਮਤਲਬ ਦੇ ਰਹੇ, ਨਾਲੇ ਖੁਸ਼ ਵੀ ਬਹੁਤ ਨੇ। ਪੁੱਛਦੇ ਆ ਖੁਸ਼ ਹੋਣ ਦਾ ਰਾਜ ਕੀ ਆ। ਹਾਂਜੀ ਹਾਂਜੀ ਭਾਜੀ, ਕੀ ਰਾਜ ਆ ਜਿਹੜਾ ਬਲੱਡ?
ਇਹ ਆ ਕਿਉਂਕਿ ਇਹਦੇ ਨਾਲ ਜਿਹੜਾ ਆ ਕਿਸੇ ਨੂੰ ਬਹੁਤ ਲੋਕਾਂ ਨੂੰ ਭਲਾ ਮਿਲਣਾ, ਉਦਾਂ ਦਾ ਕਿਤੇ ਭਲਾ ਹੁੰਦਾ ਨਹੀਂ। ਚਲੋ ਇਹਦੇ ਰਾਹੀਂ ਆਪਾਂ ਦੀਨ ਦੁਖੀਆਂ ਦਾ ਕਰਦੇ ਆ। ਜਿਹੜੇ ਦੇਖਣਗੇ ਉਹਨਾਂ ਨੂੰ ਵੀ ਤਾਕੀਦ ਆ ਕਿ ਇਹ ਜਿਹੜਾ ਬਲੱਡ ਦੀ ਬਹੁਤ ਸਾਡੇ ਦੇਸ਼ ਨੂੰ ਜ਼ਰੂਰਤ ਆ, ਤੇ ਜਦੋਂ ਵੀ ਕਿਤੇ ਜ਼ਰੂਰਤ ਹੁੰਦੀ ਆ, ਇਦਾਂ ਦੇ ਕੈਂਪ ਲੱਗਦੇ ਆ, ਉੱਥੇ ਜ਼ਰੂਰ ਵੱਧ ਚੜ੍ਹ ਕੇ ਸੇਵਾ ਕਰਿਆ ਕਰੋ। ਨਿਊਜ਼ ਬਾਈ ਟੀਵੀ ਦਾ ਬਹੁਤ ਬਹੁਤ ਧੰਨਵਾਦ। ਪੂਰੇ ਪੰਜਾਬ 'ਚ ਅੱਜ ਦੀ ਡੇਟ 'ਚ ਇਹਨਾਂ ਦੀਆਂ ਬਹੁਤ ਧੁੰਮਾਂ ਸਾਡੇ ਸਲਨ ਸਾਹਿਬ। ਸਾਰਿਆਂ ਦਾ thank you ਜੀ ਜਿਹੜੇ ਵੀ ਦੇਖਦੇ ਆ ਤੁਹਾਨੂੰ।
ਸੋ ਕਿੰਨੀ ਵਾਰੀ ਜਿਹੜਾ ਅੱਜ ਤੁਸੀਂ ਬਲੱਡ ਡੋਨੇਟ ਕਰਨ ਜਾ ਰਹੇ ਹੋ ਜਾਂ ਕਰ ਰਹੇ ਹੋ?
ਮੇਰੇ ਖਿਆਲ ਹੈ ਜੀ ਜਿੰਨੀ ਵਾਰੀ ਵੀ ਕੈਂਪ ਲੱਗਾ, ਇੱਕ ਅੱਧੀ ਵਾਰੀ ਨਾ ਹੋਇਆ ਹੋਊਗਾ ਕਹਿ ਨਹੀਂ ਸਕਦੇ। ਆਲਮੋਸਟ ਹਰ ਕੈਂਪ 'ਚ ਆਪਾਂ ਮੌਜੂਦ ਹੋਈਦਾ ਅੰਬੇਦਕਰ ਸੈਨਾ ਪੰਜਾਬ ਵੱਲੋਂ। ਜਦੋਂ ਵੀ ਸਾਡੇ ਪ੍ਰਧਾਨ ਬਲਵਿੰਦਰ ਬੁੱਗਾ, ਕੁਲਵਿੰਦਰ ਬੈਨ ਜੀ ਜਾਂ ਉਹਨਾਂ ਦੀਆਂ ਟੀਮਾਂ ਜਦੋਂ ਵੀ ਇਹ ਸੰਘਰਸ਼ ਜਾਂ ਕਰਦੇ ਆ ਕੋਈ ਵੀ ਉਪਰਾਲਾ ਇਦਾਂ ਦਾ, ਤੇ ਸਾਡੇ ਜਿਹੜੇ ਤੁਹਾਡੇ ਵਰਗੇ ਸੱਲਨ ਸਾਹਿਬ ਵਰਗੇ ਯੋਧੇ ਆ ਜਾਂ ਹੋਰ ਇੱਥੇ ਤੱਕ ਈਵਨ ਕਿ ਜਿਹੜੇ ਪੰਜਾਬ ਦੇ ਮਿਨਿਸਟਰ ਤੱਕ ਆ, ਉਹ ਵੀ ਸਾਡੇ ਕੋਲ ਮਤਲਬ ਕੈਂਪ ਦੇ ਵਿੱਚ ਪਹੁੰਚਦੇ ਆ। ਤੇ ਅੱਜ ਵੀ ਮਾਨਯੋਗ ਸਾਡੇ ਡੀਸੀ ਸਾਹਿਬ ਵੀ ਤੇ ਸੀਪੀ ਸਾਹਿਬ ਵੀ ਆਏ ਆ ਤੇ ਉਹਨਾਂ ਨੇ ਵੀ ਆਪਣੀ ਇੱਥੇ ਜਿਹੜੀ ਆ ਸੇਵਾ ਨਿਭਾਈ ਆ।
ਸੋ ਧੰਨਵਾਦ ਜੀ ਬੱਬੂ ਭਾਜੀ, ਸੋ ਜਾਣਕਾਰੀ ਸਾਂਝੀ ਕਰਨ ਲਈ thank you.
Thank you Majhi.